ਯਾਰ। ਹੈਲੋ, ਓ ਬਾਈ, ਓ ਹੈਲੋ, ਓ ਬਾਈ, ਆ ਮਿੱਤਰ ਬਾਈ ਦੇਖ ਲਓ, ਸਾਡੀ ਮੋਟਰ ਤੇ ਪਿਆ ਇਹ ਬੰਦਾ। ਅਸਾਂ ਖੇਤ ਪਾਣੀ ਲਾਉਣ ਆਈ ਗਿਆ ਨਾ ਗੁਰੀ?
ਹਾਂ।
ਤੇ ਯਾਰ ਮਾੜਾ ਮੋਟਾ ਯਾਰ ਸ਼ਰਮ ਕਰ ਲਾ, ਦੇਖੀ ਯਾਰ ਇਹਦਾ ਦੇਖੀ ਕੀ ਕਰਿਆ ਹੋਇਆ, ਖਾਦਾ ਕੀ ਹੋਇਆ?
ਪਤਾ ਨਹੀਂ ਕੀ।
ਖਾਦਾ ਕੀ ਹੋਇਆ? ਓ ਬਾਈ, ਹੈਲੋ।
ਹੈਲੋ।
ਓ ਹੈਲੋ, ਓ ਬਾਈ, ਉਹ ਯਾਰ ਮਾੜਾ ਮੋਟਾ ਤਾਂ ਦੇਖ ਲਓ ਪੰਜਾਬੀ, ਉਹ ਹਾਲਾਤ ਦੇਖ ਲਓ ਪੰਜਾਬ ਦੇ ਕਿੱਥੇ ਹੋ ਗਏ। ਇਹ ਅਸੀਂ ਜਦੋਂ ਬਾਈ ਆਪਾਂ ਦੜਬੇ ਤੋਂ ਕੌਰੀਆਂ ਨੂੰ ਆਉਣੇ ਆ, ਕੌਰੀਆਂ ਦੇ ਇੱਕ ਜਮੀ ਕਾਬਰਾਂ ਦੇ ਲਵੇ ਪੰਪ ਆ, ਪੰਪ ਤੇ ਲਵੇ ਬਾਈ ਸਾਈਡ ਤੇ ਸਾਡੀ ਮੋਟਰ ਆ, ਉੱਥੇ ਦੀ ਇਹ ਗੱਲ ਹੈ ਕਿ ਹੁਣ ਇਹ ਨਹੀਂ ਪਤਾ ਇਹ ਕਿਹੜੇ ਪਿੰਡ ਦਾ ਹੈ, ਕਿੱਥੋਂ ਹੈ, ਕੀ ਗੱਲਬਾਤ ਹੈ। ਬਾਂਹ 'ਚ ਟੀਕਾ ਲਾਇਆ ਲੱਗਦਾ ਯਾਰ, ਹੈ?
ਟੀਕਾ ਲੱਗਾ ਹੋਇਆ।
ਹੁਣ ਮੇਰੀ ਗੱਲ ਸੁਣੋ ਬਾਈ, ਜਿਹੜਾ ਬੰਦਾ ਕਹਿ ਜਾਂਦਾ ਪਤਾ ਨਹੀਂ ਇਹ ਖੜ ਗਏ ਯਾਰ ਹਨਾ, ਬਾਈ ਖੜਾਂਗੇ ਹੋਰ ਕੀ ਕਰਾਂਗੇ ਯਾਰ ਹਨਾ, ਸਾਡੀ ਮੋਟਰ ਹੈਗੀ। ਹੁਣ ਇੱਥੇ ਜੇ ਇਹਨੂੰ ਕੁਝ ਹੋ ਗਿਆ, ਅਗਲਾ ਐਂ ਕਹੂਗਾ ਪਤਾ ਨਹੀਂ ਮੋਟਰ ਵਾਲਿਆਂ ਨੇ ਕੁਝ ਕਰਕੇ ਪਾਤਾ, ਉੱਥੇ ਕੰਮ ਕਰਾਉਣ ਗਿਆ ਸੀ, ਜੇ ਗਿਆ ਹੀਗਾ। ਹੈਲੋ।
ਸਾਹ ਦੇਖਾਂ ਚੱਲਦੇ ਨੇ।
ਘਰੇ ਫੋਨ, ਜੇਬ 'ਚ ਫੋਨ ਹੈਗਾ ਕੋਈ? ਇੱਕ ਮਿੰਟ ਫੜੀ, ਫੋਨ ਦੇਖ ਲਾਂ ਮੈਂ ਇੱਕ ਮਿੰਟ, ਇਹਦੀ ਜੇਬ 'ਚ ਹੋਊਗਾ। ਫੋਨ ਦੇਖ, ਆ ਸੀਗਾ। ਫੋਨ ਲਾ ਇੱਕ ਮਿੰਟ ਗੁਰੀ, ਦੇਖੀ ਸਾਹ ਚੱਲਦੇ ਨੇ, ਦੇਖੀ ਲਵੇ ਲਾ ਲਾਈ। ਹਾਲਾਤ ਦੇਖ ਲਓ ਪੰਜਾਬੀਓ ਪੰਜਾਬ ਦੇ ਕੀ ਆ ਗਏ, ਪੰਜਾਬ ਦੇ ਹਾਲਾਤ ਦੇਖ ਲਓ, ਇਹ ਪੰਜਾਬ ਦੇ ਹਾਲਾਤ ਨੇ, ਅੱਜ ਦੇ ਹਾਲਾਤ ਨੇ ਇਹ ਪੰਜਾਬ ਦੇ। ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ। ਓ ਬਾਈ ਹੈਲੋ ਦੀ ਫੇਸ ਆਈਡੀ ਨਾਲ ਖੁੱਲੂਗਾ ਲੌਕ, ਖੁੱਲੀ ਪਿਆ ਲੌਕ ਤਾਂ। ਫੋਨ ਲਾ ਘਰੇ ਦੇ ਫੋਨ, ਘਰੇ ਫੋਨ ਲਾ ਯਾਰ, ਲੈ ਫੜੀ ਫੋਨ ਪਿੱਛੇ ਹੋ ਜਾ। ਯਾਰ ਜਿਹੜਾ ਬੰਦਾ ਕਹਿ ਦਿੰਦਾ ਹਨਾ ਵੀ ਬਾਈ ਇਹ ਜੇ ਹੈ ਵੋ ਹੈ ਵਿਊ ਲੈਣ ਦੇ ਮਾਰੇ, ਯਾਰ ਕੋਈ ਵਿਊ ਲੈਣ ਦੇ ਮਾਰੇ ਨਹੀਂ ਬਾਈ, ਸਾਡੀ ਮੋਟਰ ਤੇ ਬੰਦਾ ਪਿਆ ਹੈ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਵੀ ਇਹਦੇ ਪਰਿਵਾਰ ਤੱਕ ਇਹ ਵੀਡੀਓ ਪਹੁੰਚ ਜੇ ਹਨਾ। ਤੇ ਮੈਂ ਬੰਦੇ ਨੂੰ ਫੋਨ ਲਾਉਣਾ ਇਹਦੇ ਘਰੇ ਬਾਈ। ਆ ਬਾਈ ਦਾ ਫੋਨ ਨਿਕਲਿਆ ਬਾਈ ਜੇਬ ਚੋਂ, ਪੈਸਾ ਟਕਾ ਕੋਈ ਨਹੀਂ ਹੈਗਾ ਇਹਦੀ ਜੇਬ 'ਚ ਬਾਈ, ਚੈੱਕ ਕਰ ਲਿਆ। ਬਾਕੀ ਬਾਈ ਬੰਦੇ ਦਾ ਠੀਕ ਹੈ, ਪਾਣੀ ਪੂਣੀ ਪਾ ਕੇ ਦੇਖ ਲੈਣੇ ਆ। ਇੱਕ ਮਿੰਟ ਮੈਂ ਘਰੇ ਫੋਨ। ਹੈਲੋ, ਆ ਉੱਤੇ ਨੰਬਰ ਪਿਆ ਹੈਗਾ। ਹੈਲੋ ਬਾਈ, ਮੈਂ ਹੈਲੋ।
ਹਿਲਦਾ, ਹਿਲਦਾ, ਹਿਲਦਾ ਬਾਈ।
ਹਿਲਦਾ ਹੈ।
ਹਿਲਦਾ, ਹਿਲਦਾ।
ਬਾਈ ਅਸੀਂ ਇੱਥੋਂ ਬੋਲਦੇ ਆਂਗੇ, ਕੌਰੀਆਂ ਪਿੰਡ ਆਪਣਾ।
ਅੱਖਾਂ ਖੋਲ ਰਿਹਾ।
ਤੇ ਇੱਥੇ ਇੱਕ ਤੁਹਾਡਾ ਤੇਰਾ ਮਿੱਤਰ ਆ ਬਾਈ ਕੋਈ, ਤੇਰਾ ਮਿੱਤਰ ਹੈ ਕਿ ਤੇਰਾ ਭਰਾ ਕੀ ਲੱਗਦਾ ਬਾਈ ਤੇਰਾ? ਤੇਰਾ ਉੱਤੇ ਨੰਬਰ ਪਿਆ ਸੀ ਅਸੀਂ ਤਾਂ ਬਾਈ, ਇਹ ਡਿੱਗਿਆ ਪਿਆ ਉਰੇ ਕੋਈ, ਇਹਨੇ ਮੈਨੂੰ ਲੱਗਦਾ ਕੁਝ ਖਾਦਾ ਪੀਤਾ ਹੋਇਆ ਯਾਰ। ਇਹ ਉਰੇ ਡਿੱਗਿਆ ਪਿਆ ਸੀ, ਅਸੀਂ ਬਾਈ ਫੋਨ ਜੇਬ ਚੋਂ ਕੱਢ ਕੇ ਫੋਨ ਲਾਇਆ ਬਾਈ, ਸਾਡੀ ਮੋਟਰ ਤੇ ਡਿੱਗਿਆ ਪਿਆ ਇਹ, ਮੈਨੂੰ ਲੱਗਦਾ ਬਾਈ ਇਹਨੇ ਚਿੱਟਾ ਚੁੱਟਾ ਲਾਇਆ ਲੱਗਦਾ ਯਾਰ। ਹਾਂ ਬਾਈ ਬਣ ਕੇ ਬਾਈ ਆ ਕੇ ਨਾ, ਇਹ ਜਦੋਂ ਆਪਾਂ ਦੜਬੇ ਤੋਂ ਕੌਰੀਆਂ ਨੂੰ ਜਾਂਦੇ ਹਾਂ ਕਿ ਉੱਥੇ ਪੰਪ ਆ ਗੱਲ ਲਵੇ, ਉੱਥੇ ਆ ਇਹ ਖਬਰ। ਹਾਂ, ਤੁਹਾਡੀ ਹੈ ਬਾਈ, ਇਹਦੀ ਜੇਬ ਚੋਂ ਬਾਈ ਫੋਨ ਮਿਲਿਆ ਸਾਨੂੰ।
ਹਾਂ, ਹੋਸ਼ ਤਾਂ ਆ ਗਿਆ, ਪਹਿਲਾਂ ਹੋਸ਼ ਨਹੀਂ ਆ ਰਹੀ, ਪਾਣੀ ਪੂਣੀ ਪਾ ਕੇ ਹੋਸ਼ ਤਾਂ ਆ ਗਿਆ। ਠੀਕ ਆ ਬਾਈ।
ਪੁੱਛ ਇਹਨੂੰ ਹਰਮਨ ਕੌਣ ਹੈ।
ਹੈਲੋ। ਹੈਲੋ, ਕੀ ਖਾਦਾ ਓਏ?
ਹਾਂ। ਹਾਂ।
ਕੀ ਖਾਦਾ ਹੈ?
ਕੁਛ ਨਹੀਂ ਬਈ, ਕੁਛ ਨਹੀਂ।
ਹੈਂ? ਲਵੇ ਲੈ ਗੁਰੀ ਕੈਮਰਾ। ਕੀ ਖਾਦਾ ਹੈ?
ਕੁਛ ਨਹੀਂ ਬਈ।
ਉਹ ਯਾਰ ਤੈਨੂੰ ਮਾੜੀ ਮੋਟੀ ਤੈਨੂੰ ਸ਼ਰਮ ਆਉਣੀ ਚਾਹੀਦੀ, ਤੂੰ ਉਰੇ ਮੋਟਰ ਤੇ ਪਿਆਗਾ। ਪਰਿਵਾਰ ਚ ਕੌਣ ਕੌਣ ਆ ਤੇਰੇ ਚ?
ਹਾਂ, ਕੱਲਾ ਬਈ।
ਹੈਂ?
ਕੱਲਾ।
ਭਾਈ ਹੈ ਨਹੀਂ ਕੋਈ? ਭੈਣਾਂ ਕਿੰਨੀਆਂ ਨੇ?
ਹੈ ਨਹੀਂ ਬਈ।
ਹੈ ਨਹੀਂ? ਬਾਪ?
ਹੈ ਨਹੀਂ।
ਮਾਂ ਕੱਲੀ?
ਹਾਂ।
ਤੇਰੀ ਮਾਂ ਕੱਲੀ ਹੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਪਿਓ ਤੇਰਾ ਹੈ ਨਹੀਂ, ਠੀਕ ਹੈ? ਤੈਨੂੰ ਯਾਰ ਮਾੜੀ ਮੋਟੀ ਤਾਂ ਯਾਰ ਦੇਖ ਲੈ ਯਾਰ।
ਬਈ ਮੈਨੂੰ ਮੇਰਾ ਦੋਸਤ ਧਾਰ ਗਿਆ ਬਈ।
ਕੀ ਖਾਧਾਗਾ? ਦੋਸਤ ਉਤਾਰ ਕੇ ਗਏ?
ਹਾਂ।
ਸਮਾਨ ਲਾਉਣਾਗਾ?
ਸਮਾਨ ਲੈਣ ਗਿਆ।
ਨਾ ਸਮਾਨ ਲਾਉਣਾ ਹੁਣਾ ਤੂੰ?
ਹਾਂ।
ਹੁਣ ਸਮਾਨ ਲਾ ਕੇ ਪਿਆਈਗਾ?
ਹਾਂ।
ਖਾਸੀ ਡੋਜ਼ ਲਾ ਗਿਆ। ਦੋਸਤੋ, ਅਸੀਂ ਕੋਈ ਥਾਣੇ 'ਚ ਫੋਨ ਨਹੀਂ ਕਰਦੇ, ਅਸੀਂ ਕਿਤੇ ਫੋਨ ਨਹੀਂ ਕਰਦੇ, ਅਸੀਂ ਫੋਨ ਕਰਾਂਗੇ ਓਨਲੀ ਹਸਪੀਟਲ 'ਚ, ਕਿਉਂਕਿ ਜਿਹੜੇ ਬੰਦੇ ਥਾਣੇ 'ਚ ਫੋਨ ਕਰਦੇ ਆ, ਕਿਉਂਕਿ ਬਾਈ ਬਿਮਾਰ ਤਾਂ ਇਹ ਪਹਿਲੀ ਨੂੰ ਡੋਜ਼ ਆ, ਇਹਨੂੰ ਬਾਈ ਇਕੱਲੀ ਹਨਾ ਦਵਾਈ ਦੀ ਲੋੜ ਹੈ, ਦਵਾਈ ਆਪਾਂ ਦਵਾਵਾਂਗੇ। ਤੇ ਨਸ਼ਾ ਛੱਡਣਾ ਚਾਹੁੰਦਾਗਾ?
ਹਾਂ।
ਹੈ? ਕਿੰਨਾ ਕੁ ਔਖਾ ਹੈ ਜ਼ਿੰਦਗੀ ਤੇਰੀ। ਤੂੰ ਇੱਕ ਗੱਲ ਸੋਚ ਯਾਰ ਹਨਾ, ਤੇਰੀ ਮਾਂ ਇਕੱਲੀ ਹੈ, ਉਹਨੂੰ ਤੇਰੇ ਤੋਂ ਆਸ ਆ, ਉਹਦਾ ਕੋਈ ਹੈ ਨਹੀਂ। ਤੂੰ ਯਾਰ ਮਾੜਾ ਮੋਟਾ ਤਾਂ ਯਾਰ ਸੋਚ ਲਾ। ਹੈਂ?
ਹਾਂ ਬਈ।
ਤੈਨੂੰ ਮਾੜਾ ਮੋਟਾ ਵੀ ਨਹੀਂ ਯਾਰ ਸੁਰਤ ਹੈਗੀ। ਹੈਂ? ਦੇਖ ਲੈ ਬਾਈ ਕਿੰਨਾ ਬੁਰਛੇ ਵਰਗਾ ਪਿਆਗਾ। ਕਿੰਨੇ ਸਾਲ ਹੋ ਗਏ ਨਸ਼ਾ ਲਾਉਂਦੇ ਨੂੰ?
5 ਸਾਲ ਬਈ।
5 ਸਾਲ ਹੋ ਗਏ। ਨਾਲ ਘਰੋਂ ਕਿਵੇਂ ਹੈ? ਕਿੰਨੀ ਜ਼ਮੀਨ ਹੈ?
ਹੈਗੇ ਨੇ ਬਈ 5-6 ਕਿੱਲੇ।
ਪਹਿਲਾਂ ਕਿੰਨੇ ਸੀ?
ਹੈਗੇ ਸੀ 9-10।
10 ਕਿੱਲਿਆਂ ਤੋਂ ਬੰਦੇ ਨੇ 5 ਕਿੱਲਿਆਂ ਤੇ ਆ ਗਿਆ, 5 ਕਿੱਲੇ ਵੇਚਤੇ। ਆਏ ਸਾਲ ਚ ਕਹਿੰਦਾ 1 ਕਿੱਲਾ ਵਿਕ ਜਾਂਦਾ ਹੈ। ਤੇ ਯਾਰ ਮਾੜੀ ਮੋਟੀ ਦੇਖ ਲਓ ਤੁਸੀਂ, ਹਾਲਾਤ ਦੇਖ ਲਓ, ਅਸੀਂ ਤਾਂ ਲੱਗੇ ਜਾਂਦੇ ਹੀਗੇ ਹਨਾ ਵੀ ਯਾਰ ਸਾਡੀ ਮੋਟਰ ਤੇ ਚੱਲ ਮਾੜਾ ਮੋਟਾ ਦੇਖ ਲਈਏ ਨੱਕੇ ਨੁੱਕੇ ਦੀ ਵਾਰੀ ਹਨਾ ਕਿਵੇਂ ਕਿੱਧਰ ਹੈ। ਤੇ ਗੁਰੀ ਨੇ ਨਿਗਾਹ ਮਾਰੀ, ਇਹ ਡਿੱਗਿਆ ਪਿਆ ਸੀ ਬਾਈ, ਦੇਖ ਲੈ ਹੈ ਉਰੇ ਪਿਆਂਗਾ ਟੌਰ ਨਾਲ ਯਾਰ ਤੂੰ, ਤੈਨੂੰ ਯਾਰ ਮਾੜਾ ਮੋਟਾ ਤਾਂ ਯਾਰ ਸ਼ਰਮ ਚਾਹੀਦੀ ਹੈ।
ਬਈ ਧੰਨਵਾਦ, ਮੈਂ ਮਰ ਜਾਂਦਾ।
ਹੈਂ? ਲਵੇ ਲਿਆ ਕੈਮਰਾ।
ਧੰਨਵਾਦ ਬਈ ਤੁਸੀਂ ਆ ਗਏ।
ਕਿਵੇਂ?
ਧੰਨਵਾਦ ਬਈ ਤੁਸੀਂ ਆ ਗਏ, ਨਹੀਂ ਮੈਂ ਮਰ
ਬਾਈ ਯਾਰ ਧੰਨਵਾਦ ਤਾਂ ਕੀ ਗੱਲ ਹੈ ਯਾਰ, ਤੈਨੂੰ ਮਾੜਾ ਮੋਟਾ ਉਰੇ ਜੇ ਸਾਡੇ ਗਲ ਪੈ ਜਾਂਦਾ ਉਰੇ, ਜੇ ਤੈਨੂੰ ਕੁਛ ਹੋ ਜਾਂਦਾ, ਸਾਡਾ ਕੌਣ ਦਵਾਲ ਸੀਗਾ?
ਉਹ ਬਈ ਬਣ ਕੇ ਵੀਡੀਓ ਨਾ ਬਣਾ ਯਾਰ।
ਹੈ ਵੀਡੀਓ ਦਾ ਯਾਰ ਇਹਦਾ ਸਬੂਤ ਰੱਖਾਂਗੇ, ਕੱਲ ਨੂੰ ਤੈਨੂੰ ਕੁਛ ਹੋ ਜੇ ਸਾਡੇ ਕਾ ਕੇ ਗਲਾਮਾ ਫੜ ਲੂ ਅਗਲਾ। ਹੈ ਸਬੂਤ ਰੱਖਾਂਗੇ। ਜਿਹੜੇ ਵਿਦਵਾਨ ਬਣਦੇ ਆ ਨਾ ਵੱਡੇ, ਗਾਲਾਂ ਗੂਲਾਂ ਕੱਢਦੇ ਵੀ ਇਹ ਫੇਕ ਹੈ ਵੀਡੀਓ, ਵੀਡੀਓ ਇਹ ਪੂਰੀ ਅਸਲੀ ਹੈ। ਕੌਰੀਆਂ ਤੋਂ ਜਦੋਂ ਦੜਬੇ ਤੋਂ ਜਦੋਂ ਆਪਾਂ ਕੌਰੀਆਂ ਨੂੰ ਜਾਂਦੇ ਆ, ਉਹਦੇ ਪੰਪ ਆਉਂਦਾ, ਪੰਪ ਦੇ ਸਾਹਮਣੇ ਆਪਣੀ ਮੋਟਰ ਹੈਗੀ ਹਨਾ। ਤੇ ਤੁਹਾਨੂੰ ਮਾੜੀ ਮੋਟੀ ਯਾਰ ਸ਼ਰਮ ਆਉਣੀ ਚਾਹੀਦੀ ਹੈ ਯਾਰ। ਤੁਸੀਂ ਬਾਈ ਕਮੈਂਟ ਗਾਲਾਂ ਦੇ ਲੱਗੇ ਨੇ ਕਮੈਂਟਾਂ 'ਚ, ਕਿਸੇ ਦੀ ਮਾਂ ਦਾ ਪੁੱਤ ਮਿਲ ਜੂ ਯਾਰ ਹਨਾ। ਦੇਖ ਲੈ ਹਾਲਾਤ ਕੀ ਸੀਗੇ, ਜੇ ਅਸੀਂ ਉਰੇ ਨਾ ਖੜਦੇ ਤੇ ਫੋਨ ਜੇਬ 'ਚੋਂ ਨਾ ਲੱਭਦੇ। ਇਹਦਾ ਮਿੱਤਰ ਆ ਰਿਹਾ ਹੈਗਾ ਬਾਈ, ਕੀ ਨਾਮ ਤੇਰੇ ਮਿੱਤਰ ਦਾ?
ਮੈਂ ਸਵਾਲ ਬਈ।
ਅੱਛਾ, ਤੇ ਬਾਈ ਦੇਖ ਲੈ ਮਿੱਤਰ ਇਹਦਾ ਆ ਰਿਹਾ ਹੈਗਾ। ਤੈਨੂੰ ਸਮਾਨ ਤੇ ਕਿਹਨੇ ਲਾਇਆ ਓਏ?
ਹੈਂ?
ਸਮਾਨ ਤੇ ਕਿਹਨੇ ਲਾਇਆ?
ਆਪ ਹੀ ਲੱਗਿਆ ਬਈ।
ਹੈ?
ਆਪ ਹੀ ਲੱਗਿਆ।
ਆਪੇ ਲੱਗਿਆ। ਇਹ ਗੱਲ ਸੱਚੀ ਆ ਬਾਈ, ਨਾ ਤਾਂ ਕੋਈ ਸਰਕਾਰ ਸਮਾਨ ਤੇ ਚਿੱਟੇ ਤੇ ਲਾਉਂਦੀ ਐ, ਨਾ ਕੋਈ ਬੰਦਾ ਚਿੱਟੇ ਤੇ ਲਾਉਂਦਾ। ਜੇ ਇਹਦੇ ਚਿੱਟੇ ਵਾਲੇ ਬੰਦੇ 'ਚ ਮੈਂ ਵੀ ਰਹਿਣਾ, ਦਾਰੂ ਵਾਲੇ ਬੰਦੇ 'ਚ ਬਥੇਰੇ 'ਚ ਮੈਂ ਰਹਿਣਾ, ਨਸ਼ੇੜੀਆਂ 'ਚ। ਹੁਣ ਜੇ ਬਾਈ ਆਪ ਲੱਗਾਂਗੇ, ਜੀਭ ਦਾ ਸਵਾਦ ਹੋਊਗਾ, ਫੇਰ ਫਾਇਦਾ ਬਾਈ। ਨਹੀਂ ਬਾਈ ਕੋਈ ਹਨਾ ਕਿਸੇ ਨੂੰ ਕੋਈ ਨਹੀਂ ਲਾਉਂਦਾ ਹੁੰਦਾ। ਮੈਨੂੰ ਨਾ ਕਿਸੇ ਨੇ ਲਾਤਾ, ਮੈਨੂੰ ਇੰਨਾ ਟਾਈਮ ਹੋ ਗਿਆ।
ਤੂੰ ਕੀ ਕੱਢੇਂਗਾ ਇਹਦੇ ਚੋਂ? ਹੈਂ? ਕਿੰਨੇ ਦਾ ਪੀ ਜਾਣਾ ਡੇਲੀ? ਲੈ ਵੀ ਆ ਜਾ ਕਰਾਂ ਗੁਰੀ, ਕਿੰਨੇ ਦਾ ਪੀ ਜਾਣਾ ਡੇਲੀ? ਉੱਚੀ ਬੋਲ ਥੋੜਾ ਜਿਹਾ।
1000 ਰੁਪਏ ਦਾ। 1000 ਦਾ ਬਈ।
1000 ਦਾ ਡੇਲੀ ਪੀ ਜਾਣਾ। ਕਮਾਉਣਾ ਕੀ ਆ?
ਕੁਛ ਨਹੀਂ।
ਕੁਛ ਨਹੀਂ ਕਮਾਉਂਦਾ, ਕੱਲਾ ਸਾਰਾ ਜ਼ਮੀਨ ਦੇ ਸਿਰ ਤੇ ਹੀ ਚੱਲਦਾ ਹੈ। ਤੇਰੀ ਮਾਂ ਵਿਚਾਰੀ ਕਿਵੇਂ ਯਾਰ ਬਿਰ ਬਿਰ ਕਰਦੀ ਫਿਰਦੀ ਉਹ ਹੈ। ਤੈਨੂੰ ਦਵਾਈ ਚਾਹੀਦੀ ਹੈ?
ਹਾਂ।
ਲੈ ਕਰ ਗੁਰੀ, ਉਹਨੂੰ ਆਮਣੇ ਨੂੰ ਫੋਨ ਮਾਰ ਆਪਣੇ ਵੀਰ ਨੂੰ, KMT grow life ਵਾਲੇ ਨੂੰ, ਉਹਨੂੰ ਦਵਾਈ ਦਵਾਈਏ। ਤੇਰੀ 3 ਮਿੰਟਾਂ 'ਚ ਤੋੜ ਖਤਮ ਕਰ ਦੇਣਗੇ ਉਹ।
ਅੱਛਾ ਬਈ।
ਹਾਂ, ਮੈਂ ਫੋਨ ਕਰਦਾ ਆਮਣੇ ਬਾਈ ਨੂੰ। ਨਾਲੇ ਕੋਈ ਬਾਹਲਾ ਜ਼ਿਆਦਾ ਮਹਿੰਗਾ ਸਿਸਟਮ ਨਹੀਂ ਹੈਗਾ, ਠੀਕ ਹੈ? ਉਹਨਾਂ ਦਾ ਪਤਾ ਨਹੀਂ ਕਿੰਨੇ ਕੁ ਘਰ ਵਸਾਤੇ ਉਹਨਾਂ ਨੇ।
ਅੱਛਾ ਬਈ।
ਹੋਰ ਇੱਕ ਮਿੰਟ, ਮੈਂ ਆਪਣੇ ਬਾਈ ਨੂੰ ਫੋਨ ਕਰਦਾ ਤੇ ਤੇਰਾ ਰੱਬ ਭਲਾ ਕਰੇ। ਇੱਕ ਮਿੰਟ, ਤੈਨੂੰ ਆਪਣੇ ਤੋਂ ਦਵਾਈ ਦਵਾ ਦੀ, ਠੀਕ ਹੋ ਜਾਏਗਾ, ਕੋਈ ਚੱਕਰ ਨਹੀਂ, ਛੱਡ ਦੇਗਾ ਨਸ਼ਾ।
ਹਾਂ।
ਬਾਕੀ ਤੇਰਾ ਆਪਦਾ ਮਨ ਸਮਝਾਉਣ ਵਾਲੀ ਗੱਲ ਹੈ, ਹਨਾ? ਦੇਖ, ਗੱਲ ਸਿੱਧੀ ਹੈ, ਕਿਉਂ ਗੁਰੀ? ਹੁਣ ਜੇ ਬਾਈ ਇਹਦਾ ਆਪਦੀ ਮਨ ਨਹੀਂ ਹੋਊਗਾ, ਲੈ ਕੈਮਰਾ ਮਾਰੇ ਤੇ ਦੇਖੀ ਹਾਲਾਤ ਦੇਖ ਲੈ, ਉਹ ਕਿਵੇਂ ਬਿਨਾਂ ਸ਼ਰਟ ਤੋਂ ਪਿਆ, ਸ਼ਰਟ ਥੱਲੇ ਪਈ ਐ, ਠੀਕ ਹੈ ਯਾਰ?
ਹੂੰ। ਹਾਂ।
ਤੈਨੂੰ ਮਾੜੀ ਮੋਟੀ ਤਾਂ ਯਾਰ ਤੈਨੂੰ ਸ਼ਰਮ ਚਾਹੀਦੀ ਹੈ ਯਾਰ। ਵੀਡੀਓ ਨੂੰ ਬਾਈ ਦੱਬ ਕੇ ਸ਼ੇਅਰ ਕਰ ਦਿਓ, ਕੋਈ ਫੇਕ ਵੀਡੀਓ ਨਹੀਂ ਹੈਗੀ। ਜਿਹੜੇ ਬੰਦੇ ਕਹਿੰਦੇ ਫੇਕ ਵੀਡੀਓ ਆ, ਤਾਂ ਸਾਡਾ ਨੰਬਰ ਪਾਇਆ ਤੁਹਾਨੂੰ ਬਾਈ, ਕੰਟੈਕਟ ਕਰ ਲਿਓ, ਕੋਈ ਚੱਕਰ ਨਹੀਂ। ਫੇਕ ਬੂਕ ਵੀਡੀਓ ਨਹੀਂ ਹੈਗੀ, ਠੀਕ ਹੈ? ਇਹ ਲੰਘੇ ਜਾਂਦੇ ਹੀ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਠੀਕ ਹੈ? ਕਿਸੇ ਮਾਂ ਦਾ ਪੁੱਤ ਮਿਲ ਜੇ। ਬਾਕੀ ਫੋਨ ਆਪਾਂ ਨੇ ਕਰਤਾ। ਕਿਹੜਾ ਪਿੰਡ, ਕਿਹੜਾ ਤੇਰਾ ਪਿੰਡ ਕਿਹੜਾ
ਹੈਂ? ਪਿੰਡ ਦਾ ਬਈ ਛੱਜੂਆਣਾ ਹੈ।
ਹੈ?
ਛੱਜੂਆਣਾ।
ਛੱਜੂਆਣਾ ਪਿੰਡ ਨੇ। ਕਿਉਂ ਯਾਰ ਕੱਚੇ ਗੱਲਾਂ ਕਰਦਾ ਤੂੰ? ਦੱਸ ਪਿੰਡ ਤੇਰਾ ਕਿਹੜਾ, ਨਾ ਲੱਗ ਵੀ ਹੋਊ ਪਿੰਡ ਦਾ ਕੋਈ। ਕਿਹੜਾ ਪਿੰਡ ਆ ਤੇਰਾ?
ਮੈਂ ਕਹਿੰਦਾ ਰੋਗਲਾ ਤਾਂ ਨਹੀਂ ਹੈਗਾ ਪਿੰਡ ਤੇਰਾ?
ਨਾ, ਰੋਗਲਾ ਨਹੀਂ ਹੈਗਾ, ਰੋਗਲਾ ਤਾਂ ਮੈਂ ਪਛਾਣਦਾ ਸਾਰਿਆਂ ਨੂੰ।
ਦੜਬਾ ਬਈ।
ਦੜਬਾ ਯਾਰ, ਤੈਨੂੰ ਮਾੜੀ ਮੋਟੀ ਸ਼ਰਮ ਚਾਹੀਦੀ, ਤੂੰ ਦੜਬੇ ਤੋਂ ਆ ਕੇ ਉਰੇ ਚਿੱਟਾ ਲਾਉਣਾ ਹੈ? ਕੀ ਗੱਲ, ਤੈਨੂੰ ਸੰਗ ਲੱਗਦੀ ਲੋਕਾਂ ਤੋਂ ਵੀ ਹੈ ਮੈਨੂੰ ਕੋਈ ਦੇਖ ਨਾ ਲਵੇ? ਹੁਣ ਨਾ ਤੈਨੂੰ ਸਾਰਾ ਨੈੱਟ ਤੇ ਦੇਖਣਗੇ ਲੋਕ, ਸਣੇ ਤੇਰੀ ਮਾਂ ਦੇਖੂ ਯਾਰ। ਤੈਨੂੰ ਯਾਰ ਮਾੜੀ ਮੋਟੀ ਤਾਂ ਉਹ ਵਿਚਾਰੀ ਬੁੜੀ ਹੋਊਗੀ, ਠੀਕ ਹੈ? ਤੈਨੂੰ ਮਾੜੀ ਮੋਟੀ ਤਾਂ ਸੁਰਤ ਚਾਹੀਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੋ ਤੇ ਤੈਨੂੰ KMT grow life ਵਾਲਿਆਂ ਦਾ ਪ੍ਰੋਡਕਟ ਦਵਾ ਦਾਣੇ ਤੈਨੂੰ ਉਹ ਤੋਂ ਆਮਣੇ ਮਿੱਤਰ ਆਪਣਾ।
ਬਈ ਡੱਬਾ ਲਿਆ ਦੇ ਬਈ, ਨਾ ਹੂੰ ਯਾਰ।
ਨਾਲੇ ਪ੍ਰਦੀਪ ਆ ਨਾ ਉਹਨੂੰ ਪ੍ਰਾਹੁਣਾ ਆਇਆ ਉਰੇ। ਵੀਡੀਓ ਸ਼ੇਅਰ ਕਰ ਦੋ ਬਾਈ ਦੱਬ ਕੇ, ਕੋਈ ਫੇਕ ਵੀਡੀਓ ਨਹੀਂ ਹੈਗੀ। ਤੇ ਤੇਰਾ ਰੱਬ ਭਲਾ ਕਰੇ ਬਾਈ। ਇਹ ਕੌਰੀਆਂ ਤੋਂ ਜਦੋਂ ਆਪਾਂ ਦੜਬੇ ਤੋਂ ਕੌਰੀਆਂ ਨੂੰ ਆਉਣੇ ਆ ਬਾਈ, ਉਹ ਸੜਕ ਤੇ ਆਪਣੀ ਮੋਟਰ ਹੈਗੀ, ਜਦੋਂ ਮਰਜ਼ੀ ਆ ਕੇ ਬਾਈ ਤੁਸੀਂ ਕਿਸੇ ਨੂੰ ਵੀ ਪਤਾ ਕਰ ਸਕਦੇ ਵੀ ਇੱਥੋਂ ਬੰਦਾ ਮਿਲਿਆ ਸੀ ਜਾਂ ਨਾ। ਧੰਨਵਾਦ।